ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੋ ਗਿਆ ਸਾਢੇ ਛੇ ਦਾ। ਅੱਜ ਬਸ ਆਪਣਾ ਝਾੜੂ ਪੋਚਾ ਰਹਿ ਗਿਆ, ਬਾਕੀ ਕੰਮ ਕਾਰ ਆਪਾਂ ਜਿਹੜੇ ਸਾਰੇ ਨਿਬੇੜਤੇ ਸੀ, ਕਿਉਂਕਿ ਇਹਨਾਂ ਨੇ ਜਾਣਾ ਸੀ ਖੇਤ ਤੇ ਆਪਾਂ ਚਾਰ ਵਜੇ ਫਿਰ ਉੱਠ ਖੜੇ ਸੀ, ਉਹਦੇ ਫਿਰ ਆਪਦੇ ਕੰਮ ਕਾਰ ਆ ਜਿਹੜੇ ਨਿਬੇੜਤੇ ਸੀ।
ਹਾਂਜੀ।
ਜਾਇਆ ਈ ਆਈ ਹੋਈ ਆਪਣਾ ਸਾਰਾ ਦਿਨ ਹੀ ਜ਼ਿਆਦਾ ਟਾਈਮ ਹੈ।
ਚਾਹ ਦਾ ਟਾਈਮ ਹੋ ਗਿਆ, ਚਾਹ ਦਾ ਟਾਈਮ।
ਆ ਗਈ ਸੀ ਲਾਈਟ?
ਲਾਈਟ ਤਾਂ ਮੇਰੇ ਜਾਂਦੇ ਨੂੰ ਆਈ ਪਈ ਸੀ। ਮੈਂ ਅਲਾਰਮ ਤਾਂ ਸਾਢੇ ਤਿੰਨ ਤੇ ਲਾਇਆ ਸੀਗਾ ਤੇ ਕਿਹੜਾ ਤਾਂ ਮੈਂ ਉਹ ਨਹੀਂ, ਉਹਦੇ ਤੇ ਆਪਸ਼ਨ ਨਹੀਂ ਆਇਆ ਸੀ ਪੰਜ ਮਿੰਟਾਂ ਦਾ ਸਨੂਜ਼ ਟਾਈਮ, ਤੇ ਮੈਂ ਉਹ ਲਾ ਕੇ ਮੈਂ ਪੈ ਗਿਆ, ਮੁੜ ਕੇ ਵੱਜੇ ਨਹੀਂ ਅਲਾਰਮ, ਪਤਾ ਨਹੀਂ ਕੀ ਹੋ ਗਿਆ।
ਹੂੰ ਤੇ ਮੈਂ ਉਠਾਇਆ ਸੀ ਉਦੋਂ ਤੁਹਾਨੂੰ। ਹਾਂ ਹੂੰ ਮੁੜ ਕੇ ਨਹੀਂ ਵੱਜਿਆ।
ਤੇ ਫਿਰ ਮੈਨੂੰ ਸਵਾ ਚਾਰ ਵਜੇ ਜਾ ਕੇ ਫਿਰ ਮੈਂ ਤਾਂ ਦੌੜ ਖੜਾ ਕਰਿਆ, ਭੱਜ ਕੇ ਮੈਂ ਉੱਠ ਕਰ, ਚਾਹ ਕਰ।
ਹੂੰ ਰਾਤ ਇਹਨਾਂ ਨੂੰ ਹੋ ਗਿਆ ਉਦੋਂ ਫੀਵਰ ਬਾਹਲਾ ਜ਼ਿਆਦਾ, ਇੱਕੇ ਦਮ ਹੀ ਹੋ ਗਿਆ, ਫਿਰ ਮੈਡੀਸਨ ਵਗੈਰਾ।
ਰਾਤ ਤਾਂ ਦੂ- ਜਿਹੜੀ ਦੁਬਾਰੇ ਗੋਲੀ ਲਈ ਫਿਰ ਉਹਦੇ ਨਾਲ ਬੁਖਾਰ ਲਿਆ, ਪਹਿਲਾਂ ਤਾਂ ਲਿਆ ਹੀ ਨਹੀਂ।
ਹਾਂ, ਪਹਿਲਾਂ ਤਾਂ ਤੁਹਾਨੂੰ ਲਿਆ ਹੀ ਨਹੀਂਗਾ।
ਹੂੰ। ਉੱਠ ਖੜੇ ਬੱਚੇ?
ਨਹੀਂ, ਬੱਚੇ ਉੱਠੇ ਨਹੀਂ ਹੈਗੇ, ਕੀ ਕਰਨਾ, ਉਠਾ ਕੇ ਸੁੱਤੇ ਰਹਿਣ ਦੋ ਉਹਨਾਂ ਨੂੰ। ਕੱਲ ਨਾ ਮੈਂ ਸਵੇਰ ਵਲੌਗ ਨਹੀਂ ਸਟਾਰਟਿੰਗ ਸਟਾਰਟ ਕੀਤਾ ਤਾਂ ਸਾਰਾ ਦਿਨ ਹੀ ਕੰਮ ਜਿਹਾ ਵਿੱਚ ਲੈ ਰਿਹਾ। ਮੈਂ ਕਿਹਾ ਸਾਰਿਆਂ ਤੋਂ ਮੇਨ ਮੇਨ ਕੰਮ ਵਲੌਗ ਦੀ ਸਟਾਰਟਿੰਗ ਕਰਨੀ ਹੈ, ਵਲੌਗ ਦੀ ਸਟਾਰਟਿੰਗ ਕਰਦੀ ਹਾਂ ਮੈਂ ਕਿਹਾ। ਲਓ ਜੀ, ਟਾਈਮ ਹੋ ਗਿਆ ਗਿਆਰਾਂ ਦਾ। ਵੈਸੇ ਕੰਮ ਕਾਰ ਤਾਂ ਆਪਾਂ ਨੂੰ ਬਹੁਤ ਟਾਈਮ ਦੇ ਨਿਬੇੜੇ ਆ। ਅੰਦਰ ਬੈਠੇ ਸੀ, ਚਾਹ ਬਣਾਉਣ ਆਈ ਸੀਗੀ ਤੇ ਮੈਂ ਆਖਿਆ ਪਸ਼ੂਆਂ ਨੂੰ ਵੀ ਦੇਖ ਕੇ ਆਵਾਂ, ਕੋਈ ਅੱਜ ਜ਼ਰੂਰਤ ਹੈਗੀ ਇਹਨਾਂ ਨੂੰ ਕਿਸੇ ਦੀ, ਪਹਾਰਿਆਂ ਵਗੈਰਾ ਦੀ। ਨਹੀਂ, ਬੈਠੇ ਆ ਵੈਸੇ ਆਰਾਮਦਾਰੀ ਦੇ ਨਾਲ। ਗੇਟ ਕਰ ਦਿੰਨੇ ਆਪਾਂ ਬੰਦ, ਮੁੜ ਕੇ ਆਪਦਾ ਆਰਾਮਦਾਰੀ ਦੇ ਨਾਲ ਆਪਣੇ ਜਿਹੜੇ ਕੰਮ ਕਾਰ ਆਪਾਂ ਕਰੀ ਜਾਵਾਂਗੇ। ਅੱਜ ਚਲਾਉਣੀ ਆ ਮਸ਼ੀਨ, ਕਰਦੇ ਆ ਕੱਪੜੇ ਸਟਿਚ। ਸ਼ਰਟਾਂ ਤਾਂ ਮੇਰੀਆਂ ਦਿੱਤੀਆਂ ਹੋਈਆਂ ਹੀ ਆ, ਬਾਟਮ ਹੀ ਰਹਿੰਦੀਆਂ ਸੀਗੀਆਂ, ਉਹ ਚੱਲ ਕਰ ਲਾਂਗੇ, ਕਿਉਂਕਿ ਕੰਮ ਕਾਰ ਕਰਕੇ ਨਾ ਕੋਈ ਨਾ ਕੋਈ ਹੋਰ ਕੰਮ ਧੰਦਾ ਹੋ ਜਾਂਦਾ ਆਪਾਂ ਨੂੰ, ਤਾਂ ਕਰਕੇ ਉਹ ਵਿੱਚ ਵਿਚਾਲੇ ਪਏ ਆ। ਬੱਚਿਆਂ ਦੇ ਵੀ ਆਪਣੇ ਸਿਰ ਪਾਉਣ ਵਾਲੇ ਪਏ ਨੇ। ਮੈਂ ਕਿਹਾ ਪਹਿਲਾਂ ਚਾਹ ਦੇ ਬੜੇ ਸ਼ੌਕੀਨ ਹੋਏ ਆ ਜਵਾਕ ਵੀ, ਚਾਹ ਲਿਆ ਕੇ ਦੇ ਮੰਮਾ ਪਹਿਲਾਂ। ਚਲੋ ਜੀ, ਆਪਾਂ ਚਾਹ ਬਣਾਉਣੇ ਆ। ਚਾਹ ਆਪਣੀ ਹੋ ਗਈ, ਬਣ ਗਈ ਹੋਣੀ ਹੈ ਚਾਹ ਆਪਣੀ ਗਈ ਰਿੱਝ, ਉਬਲ ਗਈ, ਉਬਲ ਉਬਲ ਕਮਲੀ ਹੋ ਗਈ ਚਾਹ ਆਪਣੀ।
ਆ ਕੀ ਖਲਾਰੇ ਪਾਏ ਆ ਮੇਰੇ ਸਮਾਨ ਦੇ?
मम्मा साफ करते हैं, मैं कपड़े बदल के आना।
ਕਰ ਕੀ ਰਹੀ ਹੋ ਇਹਦਾ, ਇੰਨੇ ਖਲਾਰੇ ਪਾਏ ਆ?
मम्मा साफ करिए नहीं है।
ਅੱਛਾ, ਅੱਜ ਕਿਵੇਂ ਸੁਰਤ ਆ ਗਈ ਤੁਹਾਨੂੰ ਸਾਫ ਸਫਾਈ ਕਰਨ ਦੀ?
मैं तो तेज करके आ रहा।
ਲੇਟ ਸਾਰੇ ਕੰਮਾਂ ਦਾ ਖਲਾਰਾ ਪਾਇਆ। ਆ ਜਾ, ਸਿਰ ਬਹਾਲਾ ਪੁੱਤ ਬਣਾਇਆ।
मैं
ਡੇਲੀ ਤੇਰੇ ਨਾਲ ਇਹੀ ਕਲੇਸ਼ ਹੁੰਦਾ ਸਿਰ ਬਹਾਉਣ ਦਾ। ਨਾ ਵੀ ਚਾਹ ਪੀ ਓਏ।
मॉम, आपके इतना सारा मेकअप है, आप करते क्यों नहीं हो?
ਘਰੇ ਕੀ ਕਰਨਾ ਪਤਾ ਹੁਣ, ਲਿਪਸਟਿਕ ਲਾ ਲੈਨੇ, ਕਾਜਲ ਪਾ ਲੈਨੇ ਆ। ਸੋਨੂੰ ਥੋੜਾ ਬਾਲਾ ਕਰੇਜ਼ ਆ ਨਾ।
ये लगाया करो, लिपस्टिक्स लगाया करो। मम्मा कॉले कितनी हम यू दो है, एक भी ले रही है। पहले सारी लिपस्टिक्स
ये देखो,
ਹਿੰਦੀ ਦੇਖੀ ਇਹਨਾਂ ਦੀ, ਹਿੰਦੀ ਦੇਖੋ ਕਾਟਾ ਵਾਟਾ।
देखो, लिपस्टिक्स तो देखो इस पर कितनी आए।
ਓਹੋ ਹੋ,
ये देखो, देखो आप,
ਕੋਈ ਗੱਲ ਨਹੀਂ, ਲਾਇਆ ਕਰਾਂਗੇ, ਹੁਣ ਕਿਹੜਾ ਲਾਉਂਦੇ।
ये मम्मी ने दी थी, इसमें बहुत पड़ी है। मम्मी लगाते नहीं है।
ਓਕੇ,
मम्मी लगाते तो नहीं है, पर इतना सारा मेकअप कहाँ से लगाए?
घर पर ही लगाने हैं। ये
ਕਹਾਂ ਸੇ ਲਾਏ?
हाँ, जो शहर से तो लाए हैं, पर लगाते क्यों नहीं हो?
ਸ਼ਹਿਰ ਸੇ।
लिपस्टिक है,
पैसे खर्च करते हो।
ਵੀ ਕੀ ਬਣੂਗਾ ਸਾਡੀਆਂ ਕੁੜੀਆਂ ਦਾ, ਦੇਖ ਲੈ ਇੰਨੇ ਪੈਸੇ ਖਰਚ ਕਰਦੀਆਂ ਕਹਿੰਦੀ।
ये न्यू लिपस्टिक है, ये मम्मा ब्याह में लगाते जाती है।
ਮੰਮਾ ਵਿਆਹ ਮੇ, ਸ਼ਾਦੀ ਮੇ। ਫਿਰ ਹਿੰਦੀ ਬੋਲਦੀਆਂ, ਫਿਰ ਹਿੰਦੀ ਬੋਲੋ।
शादी में ज्यादा लिपस्टिक और बिंदी लगाती जाती है, पर जो और मेकअप है उसका पैसा तो खर्च कर देती है,
लगाते जाती नहीं, ये लगाती है।
ਹੂੰ
पर मेकअप लोग लगाती नहीं है।
लो काजल, काजल मम्मी
काजल भी नहीं लगाती मम्मा तो।
ਦੇਖੋ ਵੀ ਇਹਨਾਂ ਨੂੰ ਕੌਣ ਸਿਖਾਉਂਦਾ ਹਨਾ, ਕਦੋਂ ਦੀਆਂ ਇਹ ਖਲਾਰੇ ਪਾਈ ਬੈਠੀਆਂ।
काजल भी देखो, काजल भी मम्मी नहीं लगाती है।
ਡਰੈਸਿੰਗ ਟੇਬਲ ਦਾ ਮੈਂ ਚੱਲ ਕਰੀ ਜਾਣ ਦੇ। ਕਾਜਲ ਕਿਉਂ ਨਹੀਂ ਲਗਾਉਂਦੀ? ਕਾਜਲ ਬਿਨਾਂ ਤਾਂ ਮੈਂ ਮਹਿੰਦੀ ਨੀ ਲਗਾਉਣੀ ਹੁੰਦੀ ਆ। ਮੈਂ
ये देखो, तो फिर अब लगा के दिखाओ।
ਲਗਾ ਦੂੰਗੀ ਉਹ ਤਾਂ ਮੈਂ, ਠੀਕ ਹੈ। ਤੇ ਪਲੀਜ਼ ਜਲਦੀ ਜਲਦੀ ਆ ਸਮਾਨ ਸਮੇਟ ਦੋ ਤੇ ਟਿਕ ਜਾਓ ਪਲੀਜ਼।
टिक तो जाएंगे, फिर पैसे क्या खर्च करते हो? इतना सारा मेकअप लगाते क्यों नहीं हो फिर?
ਮੇਰਾ ਟਾਈਮ ਹੈ ਬਈ ਹੁਣ, ਜੇ ਮੈਂ ਹੁਣੀ ਨਾ ਇਹ ਸਮਾਨ ਲਿਆਂਦਾ ਫਿਰ ਹੁਣ ਮੈਂ ਬੁੜੀ ਹੋ ਕੇ ਲੈ ਕੇ ਆਉਂਗੀ।
माँ, माँ, ये
ਤੁਸੀਂ ਤਾਂ ਹੁਣੀ ਭਾਲਦੇ ਹੋ ਸਾਰਾ ਕੁਝ। ਹਾਂਜੀ
मम्मी आपके पास कितने हैं ना? फाउंडेशन दो है, अब लगाते तो है नहीं।
ਲੋ ਪੁੱਤ, ਹੁਣ ਹੁਣ ਮੈਂ ਬ- ਬੇੜਾ ਸੁੰਬਰ ਦੀ ਫਾਊਂਡੇਸ਼ਨ ਲਗਾਇਆ ਕਰਾਂ।
हाँ जी, फिर सोने लगते हैं।
ਕੋਈ ਨਹੀਂ, ਜੇ ਸਕੂਲ ਜਾਇਆ ਕਰਾਂਗੇ ਸਾਰਾ।
ਜਦੋਂ ਵਲੌਗ ਬਣਾਉਂਦੇ ਹੋ ਨਾ, ਉਦੋਂ ਆਪਣਾ ਮੇਕਅਪ ਮੂੰਹ ਸਵਾਰ ਲਿਆ ਕਰੋ।
ਲੈ ਮੇਕਅਪ ਕਰ, ਹਾਂ ਬਲੌਗ ਬਣਾਉਣ ਵੇਲੇ ਕਹਿੰਦੀਆਂ ਮੇਕਅਪ ਕਰ ਲਿਆ ਕਰ।
दो फाउंडेशन है मम्मी के पास।
ਬਾਲੇ ਐਕਟਿਵ ਬੱਚੇ ਅੱਜ ਕੱਲ ਦੇ ਤਾਂ।
ਲਾ ਕੇ ਬਹਿ ਗਈ, ਕਰਕੇ ਬਹਿ ਗਈ ਮੇਕਅਪ। ਦੇਖਾਂ ਸਾਈਡ ਟਿੱਕਾ ਕਾਹਦੇ ਨਾਲ ਲਾਇਆ? ਕੀ ਕਰੀ ਬੈਠੀ ਆ? ਮੇਰੇ ਈਅਰਿੰਗਸ ਹੈ ਇਹ।
हाँ, इधर चलाइए, सोਹਣੀ नहीं लगती।
ਬਿੰਦ ਆਹ ਲਾ ਲਈ ਪਿੰਨ।
ਯੈਸ।
ਕਿੰਨੇ ਸਕੀਮਣ ਹੈ। ਖੜ ਜਾ ਪੁੱਤ, ਦੇਖ ਲੈ। ਤੇ ਮੈਂ ਤਾਂ ਨਹੀਂ ਕਰਦੀ, ਤੂੰ ਤਾਂ ਕਰ ਲਿਆ ਮੇਕਅਪ ਹੈ।
ਜੀ ਅੱਜ ਕਿੰਨਾ ਸੋਹਣਾ ਮੌਸਮ ਹੈ ਤੇ ਬੱਦਲਵਾਈ ਵੀ ਬਹੁਤ ਹੈ ਤੇ ਅਸੀਂ ਕਿਹਾ ਵੀ ਥੋੜੀ ਕਲਿੱਪ ਲੈ ਲੈਂਦੇ ਆ। ਸਿਮੂ ਕਿਵੇਂ ਨਾਨ ਚੱਬਣੇ? ਮੰਮਾ ਜੀ, ਮੰਮਾ ਜੀ ਸੂਟ ਸਵਾਉਂਦੇ ਸੀ, ਆਪਦਾ ਸਟਿਚ ਕਰਦੇ ਸੀ।
ਮੰਮਾ ਜੀ ਹਨ।
ਤੇ ਬੀਬੀ ਕਿਵੇਂ?
ਠੀਕ ਹੈ।
ਹੋਰ ਕਿਵੇਂ ਕਿਵੇਂ ਪਏ ਹੋ?
ਠੀਕ ਹੈ। ਜਾਗਦੇ ਪਏ ਹਾਂ।
ਹਾਂਜੀ, ਮੰਮਾ ਜੀ ਕਰਦੇ ਸੀ ਸੂਟ ਸਟਿਚ। ਮੰਮਾ ਜੀ ਕਿਵੇਂ ਕਰਦੇ ਹੋ?
ਕਿਵੇਂ ਕਰਦੇ ਹੋ?
ਉਹ
ਕੀ ਕਰਕੇ ਕਲਿੱਪ ਲੈ ਕੇ ਆਈ ਹੈ?
ਹਮ
ਅੱਜ ਮੌਸਮ ਅੱਜ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਯਾਨੀ ਕਿ ਗਰਮੀ ਹੈ ਨਹੀਂ ਗੀ, ਹਵਾ ਚੱਲਦੀ ਤਾਂ ਬਟ ਘੱਟ ਹੈ ਤੇ ਉਂਝਾ ਹੁਆ ਬੱਦਲਵਾਈ ਦੀ ਹੈ ਵੀ ਮੌਸਮ ਸੋਹਣਾ, ਗਰਮੀ ਨਹੀਂ ਆਉਂਦੀ ਹੈਗੀ ਗੀ ਅੱਜ।
ਹਮ ਹਮ ਫਿਰ
ਫੇਰ ਫਿਰ ਕਹਿ ਰਹੇ ਹੈ ਕਿ ਇੱਕ ਦੋ ਦਿਨਾਂ ਤੱਕ ਮੀਂਹ ਆਏਗਾ, ਮੌਨਸੂਨ ਆਉਣਗੀਆਂ। ਚਲੋ ਵਧੀਆ, ਫਸਲਾਂ ਨੂੰ ਸਹੇਤਾ, ਪਸ਼ੂ ਪੰਛੀਆਂ ਨੂੰ ਸੁਹੇਤਾ, ਹਨਾ। ਅੱਗੇ ਪਤਾ ਕੀ ਸੀਗਾ?
ਨਹੀਂ ਆ ਜੇ। ਹਾਂ,
ਅੱਗੇ ਆਥਣ ਨੂੰ ਨਾ ਤਿੰਨ ਤਿੰਨ ਕੈਂਪਰ ਆ ਜਿਹੜੇ ਪਾਣੀ ਦੇ ਲੱਗ ਜਾਂਦੇ ਹੁੰਦੇ ਸੀ, ਤਿੰਨ ਤਿੰਨ ਕੈਂਪਰ, ਬਰਫ਼ ਨਹੀਂ ਪੂਰੀ ਆਉਂਦੀ ਹੁੰਦੀ ਸੀਗੀ। ਤੇ ਅੱਜ ਤੜਕੇ ਦਾ ਮੈਂ ਹੁਣ ਲੇਟੀਆਂ ਚਾਰਨ ਗਈ ਸੀ ਪਸ਼ੂਆਂ ਨੂੰ, ਹੁਣ ਆਉਂਦੀ ਹੋਈ ਉਹ ਵੀ ਦੋ ਕੁ ਘੁੱਟਾਂ ਪੀ ਆਈ ਵੀ ਅੱਜ ਪੀਤਾ ਹੀ ਨਹੀਂ ਹੈਗਾ ਪਾਣੀ, ਤੇ ਪਾਣੀ ਸਾਰਾ ਦਿਨ ਕੈਂਪਰ ਉਵੇਂ ਫੁੱਲ ਰਹਿੰਦਾ, ਕੋਈ ਨਹੀਂ ਪੀਂਦਾ।
ਛਿੰਦ ਚੱਕ ਲਾ।
ਨਹੀਂ ਤਾਂ ਜਦੋਂ ਕੋਈ ਬੀਬੀ ਵਰਗੇ ਵੀ ਜਦੋਂ ਕੋਈ ਬਾਹਰ ਨੂੰ ਜਾਂਦਾ ਤੇ ਆਏ ਨਹੀਂ।
ਖੁਦ ਦਾਦਾ ਜੀ ਆਏ ਨੀ?
ਪਾਪਾ ਅੱਜ ਆਉਣ ਵਾਲੇ ਹੋਣਗੇ, ਢਾਈ ਕੁ ਚਾਹ ਵੀ ਲਿਆਉਣਗੇ ਆਪਣੇ। ਫੇਰ ਫੇਰ ਮੈਨੂੰ ਲੱਗਦਾ ਕੱਲ ਤੋਂ ਲੱਗ ਜਾਣਗੇ ਝੋਨਾ ਲਾਉਣ, ਕਿਉਂਕਿ ਮੈਨੂੰ ਐ ਸੀ ਕਿਤੇ ਲੱਗ ਗਏ, ਉਹ ਵਿੱਚ ਵਿੱਚ ਵਿਚਾਲੇ ਕਿਸੇ ਹੋਰ ਦੇ ਲੱਗੇ ਸੀਗੇ ਝੋਨਾ ਲਾਉਣ। ਅੱਜ ਸ਼ਾਮ ਨੂੰ ਆ ਜਾਣਗੇ ਆਪਣੇ।
ਹਮ ਹਮ
ਟਿਕ ਜੋ ਭੈਣੇ, ਸੌਂ ਜਾਓ ਦਸ ਮਿੰਟ, ਬਹੁਤ ਖੇਡ ਲਈਆਂ ਤੁਸੀਂ।
ਦਾਦੀ ਕਿਵੇਂ ਪਏ, ਕਿਵੇਂ ਹੋ?
ਠੀਕ ਹੈ। ਪਏ ਹੈ ਮੇਰੇ ਕੁੱਤੇ ਨੂੰ।
ਕਹਿ ਕਹਿ ਮੰਮੀ ਮਿਸ ਕਰ।
ਹੂੰ ਹੂੰ।
ਦਾਦੀ ਮੰਮੀ ਨੂੰ ਮਿਸ ਕਰਦੀ ਹੋ?
ਕਿਵੇਂ?
ਮੇਰੀ ਦਾਦੀ ਨੂੰ।
ਦਾਦੀ ਨੂੰ ਰੱਬ ਦਾਦੀ ਬੈਠੀ ਹੋ ਕੇ ਸਾਰਾ ਦਿਨ।
ਹਮ ਹੋਰ।
ਸਿਮ ਕੀ ਕਰ ਦਿਆ? ਸਿਮ ਕੀ ਕਰ ਦਿਆ? ਅੰਬ ਕੱਟਣੀ ਸੀ। ਸਿਮ ਕੱਟ ਕੇ ਨਹੀਂ ਖਾਣ ਵਾਲੇ ਇਹ। ਕੋਈ ਬਾਤ ਨਹੀਂ, ਕੱਟ ਵੀ ਕੇ ਖਾ ਲੈਂਦੇ ਆ ਆਪਾਂ। ਹੂੰ, ਪਰ ਹਾਂਜੀ,
ਟਾਈਮ ਹੋ ਗਿਆ ਚਾਰ ਸਵਾ ਚਾਰ ਦਾ। ਇੰਨਾ ਮੱਥਾ ਮਾਰੀ ਜਾਨੀ ਆ, ਮਸ਼ੀਨ ਖਰਾਬ ਹੋ ਗਈ। ਕਦੇ ਵੀ ਕੋਈ ਢੰਗ ਨਾਲ ਕੰਮ ਨਹੀਂ ਹੁੰਦਾ। ਮੇਰਾ ਡੇਢ ਘੰਟਾ ਖਰਾਬ ਹੋ ਗਿਆ, ਮੂਡ ਆਫ ਹੋਇਆ ਪਿਆ। ਮੂਰੇ ਰੱਖੀ ਜਾਊਗੀ ਗੰਢ ਕੇ ਖੁੱਲ੍ਹ ਜੂ। ਟੂਟੀ ਆਈ ਜਾਂਦੀ ਐ। ਆ ਗਈ। ਪਾਪੇ ਨੂੰ ਭੇਜਿਆ ਜੀ ਮੰਡੀ। ਮੈਂ ਕਿਹਾ ਚੱਲ ਪੱਠੇ ਮੈਂ ਪਾ ਲੂੰਗੀ ਤੇ ਤੁਸੀਂ ਮਸ਼ੀਨ ਲੋਡ ਕਰਾ ਕੇ ਲਿਆ ਦਿਓ, ਕਿਉਂਕਿ ਕੱਪੜੇ ਜਿਹੜੇ ਸਟਿਚ ਹੋ ਜਾਣਗੇ। ਚਲੋ ਓਏ ਪੱਠੇ ਪਾਈਏ, ਲਿਆਓ ਬੱਠਲ ਭਰ ਭਰ ਕੇ। ਆ ਕੀ ਹੋ ਗਿਆ? ਚੱਲ ਉਧਰੋਂ ਬੱਠਲ ਭਰ ਕੇ ਲਿਆਓ ਉਹਦੇ ਪੱਠਿਆਂ ਦੇ ਤੇ ਸਿੱਟੋ ਉੱਥੇ, ਮੈਂ ਲਾਉਣੀ ਆ ਦਾਣਾ। ਅੱਜ ਫੇਰ ਮੈਂ ਕਿਹਾ ਖੱਖੜੀ ਲਿਆਈ, ਖੱਖੜੀ ਖਾਣ ਵਾਲੀ ਹੈ ਤਾਂ। ਹਾਂ, ਕੱਟ ਕੇ ਰੱਖਦਾ, ਖਾ ਲੈਣੀ। ਇਹ ਤਾਂ ਪਾਟੀ ਪਈ ਹੈ, ਮੀਂਹ ਨਾਲ ਹੁਣ ਉਹ ਹੋਣ ਲੱਗ ਨਾ। ਚਲ ਕਿਰੀ ਹੋਈ ਹੈ ਵਧੀਆ। ਬੀਬੀ ਅੱਜ ਸਦੇਹੀ ਬਾਹਰ ਆ ਗਈ, ਸਬਜ਼ੀ ਕੱਟਦੀ। ਅੱਜ ਆਪਾਂ ਵਿਆਉਣੇ ਆ ਟਿੰਡੋ। ਬਾਬਾ ਸਾਰੇ ਪਿਆਜ਼ ਪਾ ਕੇ ਨਾ ਟਿੰਡੋ ਲਿਆਂਦੀਆਂ ਸੀ, ਖੇਤੋਂ ਲਿਆਂਦੀਆਂ ਸੀ ਟਿੰਡੋ ਥੋੜੀਆਂ। ਕੀ ਹੋ ਗਿਆ? ਪੈਪ ਨਿਕਲ ਗਈ।
ਹੂੰ।
ਕਿੱਥੇ ਮੁੜ ਗਈ?
ਬੈਂਗਣ ਤਾਂ ਬਥੇਰੇ ਲੱਗੇ ਪਏ ਤੇ ਹਾਏ ਖਾਣੇ ਸਾਰੇ ਹਨ।
ਜ਼ਿਆਦਾ ਆ ਰਹੀ ਹੈ ਅੱਜ ਪ੍ਰੈਸ਼ਰ। ਨੇ ਉਹ
ਆਹ ਤਾਂ ਬੈਂਗਣ ਤਾਂ ਬਥੇਰੇ ਲੱਗੇ ਪਏ, ਦੋ ਕਿੱਲੋ ਹੋਣਗੇ ਤੇ ਕਾਣੇ ਆ ਸਾਰੇ।
ਕਾਣੀ ਹੋ ਗਈ ਬੈਂਗਣ।
ਐਡੇ ਐਡੇ ਨਾਲ ਬਣੇ ਪਏ ਨਾਲੇ।
ਹੂੰ।
ਹੁਣ ਪਾਣੀ ਪੀ ਲਓ ਉੱਤੋਂ ਦੀ।
ਮੈਨੂੰ ਵੀ ਦਈ ਘੁੱਟ। ਸਾਂਭੀਏ ਦੁੱਧ। ਪਾਣੀ ਠੰਡਾ ਹੈਗਾ ਗਾ ਕਿ ਪਾਵਾਂ ਬਰਫ ਹੋਰ? ਅੱਜ ਥੋੜੇ ਸੇਕ ਜਿਹਾ ਹੋਇਆ ਪਿਆ ਦੁਪਹਿਰ ਦਾ। ਅੱਜ ਦੇਖ ਇਹਨਾਂ ਨੇ ਕੀ ਹਾਲ ਬਣਾਇਆ ਹੈ।
ਪਰ ਗਰਮੀ ਬਹੁਤ ਅੱਜ।
ਮੈਂ ਫੁਹਾਰੇ ਕਰਤੇ ਤੇ ਫੁਹਾਰਿਆਂ ਨਾਲ ਨਾ ਪਾਣੀ ਵਾਲਾ ਸਿੱਟਣ ਲੱਗੇ।
ਹੂੰ।
ਠੰਡਾ ਜਿਹਾ ਮੌਸਮ ਤੁਹਾਨੂੰ ਕਰਕੇ ਦੋ ਦਿਨਾਂ ਦਾ ਮੀਂਹ ਕਰਕੇ, ਤੇ ਅੱਜ ਇਹਨਾਂ ਨੇ ਗੰਦ ਪਾਇਆ ਪਿਆ ਨਾਲ। ਅੱਗੇ ਵਧੀਆ ਸੁੱਕਾ ਸੁੱਕਾ ਹੁੰਦਾ ਸੀ। ਚੱਲ ਪਰੇ ਮਾਸਟਰ ਜੀ।
ਸਾਈਡ ਤੇ ਹੋ ਜਾ ਕਰ, ਟੇਟ ਨਹੀਂ ਖੜਨਾ ਇਹ।
ਸਾਨੂੰ ਵੀ ਮਿਲ ਜਾਣਗੇ ਪ੍ਰਸ਼ਾਦ।
ਚੱਲ ਮੈਨੂੰ ਐ ਛੱਡਣਾ ਮਾਰਨਾ, ਪਾਸੇ ਹੋ ਜਾ। ਆ ਦੇਖੀ, ਪਤਾ ਨਹੀਂ ਕੀ ਮਲਾਈ ਬੈਠੀ ਐ, ਮੈਂ ਜ਼ਖਮ ਕਰੀ ਬੈਠੀ ਐ।
ਸਾਨੂੰ ਰੰਬੂ ਨਾ, ਸਾਨੂੰ ਵੀ ਮਿਲ ਜਾਣਗੇ ਪ੍ਰਸ਼ਾਦ।
ਹੈਂ?
ਮੈਂ ਕਿਹਾ ਵੀ ਰੰਬੂ ਨਾ, ਮਿਲ ਜਾਣਗੇ ਪ੍ਰਸ਼ਾਦ।
ਉਹ ਕਹਿੰਦੇ ਹੁਣ ਅਸੀਂ ਵੀ ਬਣਾਉਣਾ ਹੈ। ਹਾਏ।
ਪ੍ਰਧਾਨ ਨੇ ਤਾਂ ਅਸੀਂ ਵੀ ਅੱਜ।
ਹਾਏ, ਟੇਢੀ ਹੋ ਜਾ ਹੁਣ। ਬਣਾਉਣੀ ਆ।
ਡੈਡੀ ਪਾਈ ਜਾਂਦੇ ਸੀ ਪੱਠੇ ਤੇ ਮੰਮਾ ਗਾਈਆਂ ਨੂੰ ਨਵਾਈ ਜਾਂਦੇ ਸੀ।
ਹਾਏ, ਮੈਨੂੰ ਤਾਂ ਲੱਗਦਾ ਮੱਖੀ ਨੇ ਦੰਦੀ ਵੱਢੀ ਮੇਰੇ।
ਮਾਂ ਮੇਰੀ ਮਾਂ ਮਾਂ ਕਦੀ ਮਾਂ
ਆਹ ਨੀ ਠੀਕ ਹੈ। ਹਾਏ, ਕੀ ਗਿਆ?
ਇੱਧਰ ਬਹਿ ਜਾ।
ਦੂਜੀ ਸਬਜ਼ੀ ਕੱਟੀ ਹੈ।
ਅੰਡੇ।
ਹੈ ਵਾ।
ਹੂੰ।
ਲਓ ਜੀ, ਧਾਰਾਂ ਵਗੈਰਾ ਕੱਢ ਕੇ ਸਬਜ਼ੀ ਨੂੰ ਆਪਾਂ ਲਾਤਾ ਤੜਕਾ ਤੇ ਇੱਕ ਸਾਈਡ ਆਪਾਂ ਗੁੰਨ ਰਹੇ ਸੀਗੇ ਆਟਾ। ਤੇ ਬੱਚਾ ਪਾਰਟੀ ਅੱਜ ਪਤਾ ਮਿੱਟੀ ਨਾਲ ਖੇਡ ਰਹੀ ਹੈ, ਫੋਨ ਲਈ ਫੜ। ਮੈਂ ਕਿਹਾ ਜੇ ਤੁਸੀਂ ਦੇਖਿਆ ਤਾਂ ਦੇਖ ਲਿਓ। ਤੇ ਅੱਜ ਮਿੱਟੀ ਪੱਟ ਕੇ ਨਾ ਕਰਕੇ ਪਾਣੀ ਨਾਲ ਗਿੱਲੀ ਕੇਕ ਬਣਾ ਬਣਾ ਖੇਡੀ ਜਾਂਦੀ ਆ। ਕਦੇ ਗਲਾਸ ਬਣਾ ਲੈਂਦੇ, ਕਦੇ ਕੁਛ ਬਣਾ ਲੈਂਦੇ ਆ। ਲਓ ਜੀ, ਆਪਾਂ ਆਟਾ, ਸੱਚ ਮੇਰੀ ਮਸ਼ੀਨ ਵੀ ਠੀਕ ਹੋ ਕੇ ਆ ਗਈ, ਜ਼ਿਆਦਾ ਪ੍ਰੋਬਲਮ ਨਹੀਂ ਸੀਗੀ। ਤੇ ਪਾਪਾ ਜੀ ਚੱਲ ਅੱਖ ਨਾਲ ਦੀ ਨਾਲ ਕਹੇ ਤੋਂ ਚਲੇ ਗਏ ਸੀ। ਆਪਾਂ ਚੱਲ ਇੰਨਾ ਚਿਰ ਪਸ਼ੂਆਂ ਦੀ ਸਾਂਭ ਸੰਭਾਲ ਕਰਤੀ, ਪਸ਼ੂ ਨਵਾ ਤੇ ਬੰਨ੍ਹ ਤੇ, ਤੇ ਉਹਨੇ ਚ ਪਾਪਾ ਜੀ ਮਸ਼ੀਨ ਲੈ ਕੇ ਆ ਗਏ ਸੀ। ਕੁਛ ਨਹੀਂ ਜ਼ਿਆਦਾ ਪ੍ਰੋਬਲਮ ਨਹੀਂ ਸੀ, ਧਾਗਾ ਵਗੈਰਾ ਥੋੜਾ ਜ਼ਿਆਦਾ ਜਿਹੜਾ ਸੀ ਤੇ ਸੂਈ ਟੁੱਟ ਕੇ ਵਿੱਚ ਅੜ ਗਈ ਸੀ, ਜਿਹੜੀ ਕਿ ਮੈਥੋਂ ਨਹੀਂ ਨਿਕਲੀ, ਤੇ ਫਿਰ ਸਹੀ ਕਰਾ ਕੇ ਲਿਆਤੀ। ਹੁਣ ਆਪਾਂ ਇੱਕ ਵਾਰੀ ਅੱਧਾ ਕੁ ਘੰਟਾ ਹਜੇ, ਕਿਉਂਕਿ ਸਦੀ ਹੈ, ਛੇ ਸਵਾ ਛੇ ਹੋਏ ਨੇ, ਰੋਟੀ ਨੂੰ ਜਲਦੀ ਆ, ਤੇ ਓਨਾ ਚਿਰ ਮੈਂ ਜਾਨੀ ਮਸ਼ੀਨ ਦੇ ਕੋਲ, ਥੋੜੀ ਜਿਹੀ ਰਹਿ ਗਿਆ ਸੀਗਾ ਮੇਰਾ ਕੰਮ ਕਰਨ ਵਾਲਾ, ਉਹ ਮੈਂ ਕਰ ਦੂੰਗੀ। ਨਾਲੇ ਆਟਾ ਪਹਿਲਾਂ ਗੁੰਨ ਕੇ ਰੱਖ ਦਿੰਦੇ ਆ ਤਾਂ ਰੋਟੀ ਵਧੀਆ ਲੱਗਦੀ।
ਮੰਮੀ, ਮੰਮੀ ਜੀ, ਅੰਬ ਖਾ ਲਾਂ।
ਹਾਂਜੀ ਪੁੱਤ, ਹੁਣ ਸਾਰਾ ਦਿਨ ਹੀ।
ਮੰਮੀ ਪਲੀਜ਼ ਖਾ ਲੈਣ ਦੋ।
ਹੂੰ ਆਹ ਤਾਂ ਚੀਜ਼ ਇੱਕ ਸਾਡੇ ਹੈ ਹੀ ਨਹੀਂ ਗਿਆ ਵੀ। ਮੈਂ ਕਿਹਾ ਤੁਹਾਡੇ ਅੰਬ ਲਿਆਵਾਂਗੇ ਅਸੀਂ ਲੱਗੇ ਵੇਲੇ ਹੈ ਨਹੀਂ, ਹੈ ਨਹੀਂ।
ਮਾਨਤ, ਆ ਤੇਰੀ ਫਰਾਕ ਦੇ ਦੇ ਮੈਨੂੰ, ਫਰਾਕ ਦੇ ਦੇ ਤੇਰੀ ਸੋਹਣੀ ਵਾਲੀ ਅੜਿਆ ਹੈ। ਦੇ ਜੇਗੀ ਮੈਨੂੰ? ਹੈ, ਦੇ ਜੇਗੀ ਫਰਾਕ ਤੇਰੀ?
ਨਹੀਂ ਹੁੰਦੀ।
ਕੋਈ ਨਹੀਂ ਫਿਰ। ਤੇ ਮੈਂਗੋ ਲਿਆ ਕੇ ਅਸੀਂ ਤੁਹਾਡੇ ਘਰੋਂ ਮੈਂਗੋ ਲੈ ਆਈਏ?
ਅੱਜ ਤਾਂ ਮੇਰਾ ਕੋਈ ਵੀ ਯਾਦ ਨਹੀਂ। ਲੈ ਗਿਆ।
ਆਏ ਕਿਵੇਂ ਫਿਰ ਤੂੰ ਮਟਰ ਕਾਹਤੋਂ ਖਾਈ ਜਾਂਦੀ ਆ? ਫਿਰ ਮੈਂ ਤੈਨੂੰ ਚੀਜ਼ੀ ਦਿੱਤੀ ਖਾਣ ਨੂੰ, ਮੈਂ ਤਾਂ ਲੈ ਕੇ ਆਉਂਗੀ ਤੁਹਾਡੇ ਘਰੋਂ ਜਾ ਕੇ ਮੈਂਗੋ। ਨਾ ਬਈ, ਇਹ ਨਹੀਂ ਗੱਲ ਬਣਦੀ ਗੀ, ਮੈਂ ਮੈਂਗੋ ਲੈ ਕੇ ਆਉਂਗੀ।
ਭਈ ਮਾਂਤ ਦੀ ਜੂੜੀ ਦੇਖਿਓ, ਇਹ ਮਾਂਤ ਦੀ ਚੂੜੀ, ਨਿੱਕੀ ਜੀ ਜੂੜੀ, ਟਿੱਡੀ ਜੀ।
ਵਨ ਤੇ ਵਨ ਹੈ। ਜਦੋਂ ਮੈਂ ਵਨ ਕਹਿੰਦੀ, ਵਨ ਬੋਲ, ਉਦੋਂ ਟੂ ਉਦੋਂ ਟੂ ਕਹਿ ਦਿੰਦੀ ਆ।
ਤੂੰ ਹੈ ਹੁਣ ਕਹਿੰਦੇ ਹੋਰ ਇੱਥੇ ਬੈਠਣਾ, ਬੈਠ ਜਾਓ,
ਥ੍ਰੀ ਬਟਾਏ ਨਾ ਫਰਾਕ ਫਾਤੀ ਮੰਮਾ। ਚਲੋ।
ਲੱਤਾਂ ਦੂਰ ਕਰਕੇ ਰੱਖ।
ਤੂੰ ਛੱਡ ਦੇ, ਤੂੰ ਛੱਡ ਦੇ।
ਦੇਖ ਜੋ ਨਿੱਕੀ ਜਿਹਾ।
ਨਹੀਂ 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 ਨਹੀਂ, ਉਹ ਆ ਸਾਡੀ ਵੱਡੀ ਆਸ ਜਾਂਦੀ ਬਾਹਰ ਬਾਹਰ ਲੋਕੜ ਹੈ।
ਜੀ ਰੋਟੀ ਖਾ ਲਈ ਤੁਸੀਂ?
ਰੋਟੀ ਖਾਧੀ।
ਇਹ ਡਰਾਈ ਦਿੱਤਾ ਮੈਨੂੰ।
ਉਹ ਕੀ ਆਇਆ
ਨਹੀਂ ਖਾਧੀ ਨਹੀਂ, ਬਸ ਤੇਰੇ ਡੈਡੀ ਵਰਗੇ ਆ ਗਏ, ਹੁਣ ਨਹਾਈ ਜਾਂਦੇ ਆ, ਫਿਰ ਰੋਟੀ ਖਾ ਲਾਂਗੇ।
ਜਦ ਮੈਂ ਚੱਕਰ
ਤੂੰ ਵੀ ਨਹੀਂ ਖਾਧੀ ਅੱਜ ਹਜੇ?
ਨਹੀਂ ਖਾਧੀ।
ਕਿਉਂ ਨਹੀਂ ਖਾਧੀ? ਸ਼ਿਕਾਇਤਾਂ ਹੀ ਲਾਈ ਜਾਂਦੀ ਰਹਿੰਦੀ ਆ ਸਾਰਾ ਦਿਨ। ਸਾਰੇ ਧੋਣ ਵਾਲੇ ਕੱਪੜੇ ਦੇਖੀ ਤੇਰੇ ਡੈਡੀ ਨੇ ਲਾ ਕੇ ਰੱਖੇ।
ਸਿਮੂ ਤੋਂ ਗੁੱਸੇ ਆ ਮੈਂ, ਤਾਈ ਨਹੀਂ ਖਾਧੀ ਰੋਟੀ।
ਇੱਧਰ ਅੱਗੇ ਆ, ਮੇਰੇ ਨਾਲ ਗੱਲ ਕਰ। ਕਾਹਤੋਂ ਗੁੱਸੇ ਐ?
ਦੇਖੀ, ਜਦੋਂ ਜੈਸਮੀਨ ਕੇ ਅਸੀਂ ਖੇਡਣ ਜਾਂਦੇ ਹਾਂ ਉੱਚ ਨੀਚ ਰਾਤ ਨੂੰ ਹੈ,
ਦੇਖ ਲੈ, ਘੰਟਾ ਹੋ ਗਿਆ ਗੱਲ ਦਾ ਇਹਨੇ ਲੜੀ।
ਹੈ ਉਦੋਂ ਤਾਂ ਮੈਂ ਕ- ਉਦੋਂ ਕਹਿੰਦੇ ਹੁਣ ਆਪਦੀ ਵਾਰ ਦਵਾ ਦੇ, ਮੈਂ ਥੱਕ ਗਈ, ਉਦੋਂ ਤਾਂ ਮੈਂ ਦਵਾ ਦਿੰਨੀ ਆ।
ਵਾਹ ਬਾਂਦੀ ਚੀਜ਼ੀ ਫੋਟੋ ਆ।
ਜਦੋਂ ਹੁਣ ਭੂਆ ਕੇ ਖੇਡਦੇ ਹੁੰਦੇ ਸੀ, ਉਦੋਂ ਕਹਿੰਦੀ ਤੂੰ ਦੇ ਵਾਰੀ, ਮੈਂ ਨਹੀਂ ਦਿੰਦੀ, ਤੇਰੀ ਵਾਰੀ ਆ।
ਚਲ ਕੋਈ ਨਹੀਂ, ਫਿਰ ਖੇਡਦੇ ਵੀ ਹੁੰਦੇ ਆ ਤੇ ਲੜਦੇ ਵੀ ਹੁੰਦੇ ਆ।
ਮੈਨੂੰ ਨਹੀਂ ਪਤਾ, ਮੈਨੂੰ ਗੁੱਸਾ ਚੜਿਆ।
ਕੀ ਸਜ਼ਾ ਦਿੱਤੀ ਆ ਵੀ?
ਫਿਰ ਗੁੱਸਾ ਕਿੱਧਰ ਜਾਊ?
ਆ ਟੌਪਸ ਚੁਭੂਗਾ ਪੈਰ 'ਚ।
ਕੀ ਹੈ?
ਟੌਪਸ ਜਿਹੜਾ ਮੇਰੇ ਪਾਇਆ ਸੀ ਸੜਤਾ ਲਾ ਲਾ ਕੇ ਸਿੱਟ ਲਓ।
ਉੱਡ ਪਿਆ ਕਿਉਂ?
ਹਾਂ ਯਾਰ, ਟੋਪੀ ਦੇ, ਟੋਪੀ ਦੇ ਦੇ।
ਨਹੀਂ।
ਨਹੀਂ ਇਹ
ਤੈਨੂੰ ਭੁੱਖ ਨਹੀਂ ਲੱਗੀ?
ਓ
ਬੱਦਲਵਾਈ ਆ ਨਾ।
ਹੂੰ
ਯੈਸ ਯੈਸ ਯੈਸ।
ਕੈਮਰਾ ਨਾਲ ਇੰਨਾ ਨਾ ਘੁਮਾਇਆ ਕਰ।
ਜਦ ਵੀਰ ਦੀ ਫੋਟੋ ਖਿੱਚਿਆ ਮੁੰਡੇ ਦੀ।
ਹੂੰ
ਠੀਕ ਹੈ।
ਲੋ ਭਾਈ, ਰੋਟੀ ਪਾਣੀ ਦਾ ਕੰਮ ਨਿਬੜ ਗਿਆ ਤੇ ਹੁਣ ਓਏ ਡਿੱਗ ਪਿਆ ਸੀ। ਲਾਸਟ ਕੰਮ ਰਹਿ ਗਿਆ ਦੁੱਧ ਪੀਣ। ਸ਼ੇਕ ਬਣਾਇਆ ਸੀ, ਸਾਰਿਆਂ ਨੂੰ ਫੜਾ ਦਈਏ। ਨੌ ਸਾਢੇ ਨੌ ਵਜੇ ਜਾ ਕੇ ਜਿਹੜੇ ਕੰਮ ਆਪਣੇ ਕੰਪਲੀਟ ਹੁੰਦੇ ਆ, ਜਿਵੇਂ ਕਿ ਬੀਬੀ ਵਰਗੇ ਕਹਿੰਦੇ ਹੁੰਦੇ ਆ ਨਾ, ਮਸਾਂ ਮੰਜਾ ਮਿਲਦਾ, ਉਹ ਗੱਲ ਹੈ। ਇਸ ਵੇਲੇ ਜਾ ਕੇ ਕਿਤੇ ਮੰਜਾ ਹੌਲੀ ਹੌਲੀ ਮਿਲਦਾ। ਲੈ ਵੀ ਮੁੜ ਕੇ ਜ਼ਿਆਦੇ ਫਿਰ ਪੀਣਾ ਨਹੀਂ। ਕਿ ਹੋਰ ਪਾ ਲਾ ਥੋੜਾ ਜਿਹਾ, ਅੱਜ ਠੰਡਾ ਘੱਟ ਕਰਦੀ ਹੈ ਸਪਲਾਈ ਬਾਰੀ ਵਿੱਚ ਦੀ। ਉਹਨੂੰ ਉਹਨਾਂ ਬਰੀ ਸਮਰੀਤ ਨੂੰ ਉਹਨੂੰ ਬਾਜ ਮਾਰਨਾ ਬਰੀਤ ਨੂੰ। ਚਲੋ ਠੀਕ ਹੈ ਜੀ, ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਵਲੌਗ the and ਤੇ ਮਿਲਾਂਗੇ ਨੈਕਸਟ ਵਲੌਗ ਦੇ ਨਾਲ। ਤਾਂ ਪਲੀਜ਼ ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਇੱਕ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਜਿਹੜੇ ਸਾਡੇ ਵਲੌਗ ਨੇ ਕਿੱਦਾਂ ਦੇ ਲੱਗਦੇ ਨੇ।